ਹਾਲ ਹੀ ਦੇ ਵਿੱਚ ਗਾਇਕ Shree Brar ਦੇ ਨਵੇਂ ਗੀਤ ਮਰਡਰ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਇੱਕ ਐਡਵੋਕੇਟ ਦੇ ਵੱਲੋਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਡੀਜੀਪੀ ਨੂੰ ਇਸ ਦੇ ਸੰਬੰਧੀ legalnotice ਭੇਜਿਆ ਗਿਆ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਸ ਗਾਣੇ ਦੇ ਬੋਲ ਯੂਥ ਨੂੰ ਮਰਡਰ ਵਾਲੇ ਪਾਸੇ ਲੈ ਕੇ ਜਾ ਰਹੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਭ ਦੇ ਵਿਚਾਲੇ ਹੁਣ ਗਾਇਕ Shree Brar ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਹੈਰਾਨ ਹੋ ਜਾਂਦਾ ਹਾਂ ਕਈ ਵਾਰ ਸੋਚ ਕੇ ਕਿ 1000 ਪਲੱਸ ਮੂਵੀਜ਼ ਨੇ KGF, Pushpa, Baahubali and many more, ਪਰ ਕੋਈ ਪ੍ਰੋਬਲਮ ਨਹੀਂ। ਪੰਜਾਬ ਦੇ ਵਿੱਚ ਹਜ਼ਾਰਾਂ ਸੌਂਗਸ, ਮੂਵੀਜ਼ ਆਉਂਦੀਆਂ ਨੇ ਵਾਇਲੈਂਸ ਆ ਜਿਨ੍ਹਾਂ ਦੇ ਵਿੱਚ, ਪਰ ਕੋਈ ਪ੍ਰੋਬਲਮ ਨਹੀਂ। ਸਾਰੇ ਇੰਡੀਆ ਦੇ ਵਿੱਚੋਂ ਇੱਕ Shree Brar ਹੀ ਹੈ ਜਿਸ ਤੇ ਹਰ ਇੱਕ ਬੰਦਾ ਇਲਜ਼ਾਮ ਲਗਾਉਣ ਤੁਰ ਪੈਂਦਾ ਹੈ। ਇੰਸਟਾਗ੍ਰਾਮ ਤੁਸੀਂ ਘਰ ਦੇ ਲੋਕਾਂ ਦੇ ਵਿੱਚ ਬੈਠ ਕੇ ਓਪਨ ਨਹੀਂ ਕਰ ਸਕਦੇ, ਇੰਨਾ ਜ਼ਿਆਦਾ ਗਾਲੀ ਗਲੋਚ ਚੱਲ ਰਿਹਾ ਹੈ। ਸਾਰੇ ਮੁਲਕ ਦੀਆਂ ਮੂਵੀਜ਼ ਅਤੇ ਸੌਂਗਸ ਇਕੱਠੇ ਹੀ ਡਿਲੀਟ ਮਾਰੋ ਤੇ ਲਾਅ ਬਣਾਓ ਸਭ ਲਈ ਇੱਕ, ਨਾ ਕਿ ਇੱਕ ਬੰਦੇ ਨੂੰ ਟਾਰਗੇਟ ਕਰੋ। ਹਾਲ ਹੀ ਦੇ ਵਿੱਚ ਗਾਇਕ Shree Brar ਦੇ ਨਵੇਂ ਗੀਤ ਮਰਡਰ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਇੱਕ ਐਡਵੋਕੇਟ ਦੇ ਵੱਲੋਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਡੀਜੀਪੀ ਨੂੰ ਇਸ ਦੇ ਸੰਬੰਧੀ legalnotice ਭੇਜਿਆ ਗਿਆ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਸ ਗਾਣੇ ਦੇ ਬੋਲ ਯੂਥ ਨੂੰ ਮਰਡਰ ਵਾਲੇ ਪਾਸੇ ਲੈ ਕੇ ਜਾ ਰਹੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਭ ਦੇ ਵਿਚਾਲੇ ਹੁਣ ਗਾਇਕ Shree Brar ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਹੈਰਾਨ ਹੋ ਜਾਂਦਾ ਹਾਂ ਕਈ ਵਾਰ ਸੋਚ ਕੇ ਕਿ 1000 ਪਲੱਸ ਮੂਵੀਜ਼ ਨੇ KGF, Pushpa, Baahubali and many more, ਪਰ ਕੋਈ ਪ੍ਰੋਬਲਮ ਨਹੀਂ। ਪੰਜਾਬ ਦੇ ਵਿੱਚ ਹਜ਼ਾਰਾਂ ਸੌਂਗਸ, ਮੂਵੀਜ਼ ਆਉਂਦੀਆਂ ਨੇ ਵਾਇਲੈਂਸ ਆ ਜਿਨ੍ਹਾਂ ਦੇ ਵਿੱਚ, ਪਰ ਕੋਈ ਪ੍ਰੋਬਲਮ ਨਹੀਂ। ਸਾਰੇ ਇੰਡੀਆ ਦੇ ਵਿੱਚੋਂ ਇੱਕ Shree Brar ਹੀ ਹੈ ਜਿਸ ਤੇ ਹਰ ਇੱਕ ਬੰਦਾ ਇਲਜ਼ਾਮ ਲਗਾਉਣ ਤੁਰ ਪੈਂਦਾ ਹੈ। ਇੰਸਟਾਗ੍ਰਾਮ ਤੁਸੀਂ ਘਰ ਦੇ ਲੋਕਾਂ ਦੇ ਵਿੱਚ ਬੈਠ ਕੇ ਓਪਨ ਨਹੀਂ ਕਰ ਸਕਦੇ, ਇੰਨਾ ਜ਼ਿਆਦਾ ਗਾਲੀ ਗਲੋਚ ਚੱਲ ਰਿਹਾ ਹੈ। ਸਾਰੇ ਮੁਲਕ ਦੀਆਂ ਮੂਵੀਜ਼ ਅਤੇ ਸੌਂਗਸ ਇਕੱਠੇ ਹੀ ਡਿਲੀਟ ਮਾਰੋ ਤੇ ਲਾਅ ਬਣਾਓ ਸਭ ਲਈ ਇੱਕ, ਨਾ ਕਿ ਇੱਕ ਬੰਦੇ ਨੂੰ ਟਾਰਗੇਟ ਕਰੋ। ਹਾਲ ਹੀ ਦੇ ਵਿੱਚ ਗਾਇਕ Shree Brar ਦੇ ਨਵੇਂ ਗੀਤ ਮਰਡਰ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਇੱਕ ਐਡਵੋਕੇਟ ਦੇ ਵੱਲੋਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਡੀਜੀਪੀ ਨੂੰ ਇਸ ਦੇ ਸੰਬੰਧੀ legalnotice ਭੇਜਿਆ ਗਿਆ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਸ ਗਾਣੇ ਦੇ ਬੋਲ ਯੂਥ ਨੂੰ ਮਰਡਰ ਵਾਲੇ ਪਾਸੇ ਲੈ ਕੇ ਜਾ ਰਹੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਭ ਦੇ ਵਿਚਾਲੇ ਹੁਣ ਗਾਇਕ Shree Brar ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਹੈਰਾਨ ਹੋ ਜਾਂਦਾ ਹਾਂ ਕਈ ਵਾਰ ਸੋਚ ਕੇ ਕਿ 1000 ਪਲੱਸ ਮੂਵੀਜ਼ ਨੇ KGF, Pushpa, Baahubali and many more, ਪਰ ਕੋਈ ਪ੍ਰੋਬਲਮ ਨਹੀਂ। ਪੰਜਾਬ ਦੇ ਵਿੱਚ ਹਜ਼ਾਰਾਂ ਸੌਂਗਸ, ਮੂਵੀਜ਼ ਆਉਂਦੀਆਂ ਨੇ ਵਾਇਲੈਂਸ ਆ ਜਿਨ੍ਹਾਂ ਦੇ ਵਿੱਚ, ਪਰ ਕੋਈ ਪ੍ਰੋਬਲਮ ਨਹੀਂ। ਸਾਰੇ ਇੰਡੀਆ ਦੇ ਵਿੱਚੋਂ ਇੱਕ Shree Brar ਹੀ ਹੈ ਜਿਸ ਤੇ ਹਰ ਇੱਕ ਬੰਦਾ ਇਲਜ਼ਾਮ ਲਗਾਉਣ ਤੁਰ ਪੈਂਦਾ ਹੈ। ਇੰਸਟਾਗ੍ਰਾਮ ਤੁਸੀਂ ਘਰ ਦੇ ਲੋਕਾਂ ਦੇ ਵਿੱਚ ਬੈਠ ਕੇ ਓਪਨ ਨਹੀਂ ਕਰ ਸਕਦੇ, ਇੰਨਾ ਜ਼ਿਆਦਾ ਗਾਲੀ ਗਲੋਚ ਚੱਲ ਰਿਹਾ ਹੈ। ਸਾਰੇ ਮੁਲਕ ਦੀਆਂ ਮੂਵੀਜ਼ ਅਤੇ ਸੌਂਗਸ ਇਕੱਠੇ ਹੀ ਡਿਲੀਟ ਮਾਰੋ ਤੇ ਲਾਅ ਬਣਾਓ ਸਭ ਲਈ ਇੱਕ, ਨਾ ਕਿ ਇੱਕ ਬੰਦੇ ਨੂੰ ਟਾਰਗੇਟ ਕਰੋ।
ਹਾਲ ਹੀ ਦੇ ਵਿੱਚ ਗਾਇਕ Shree Brar ਦੇ ਨਵੇਂ ਗੀਤ ਮਰਡਰ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਇੱਕ ਐਡਵੋਕੇਟ ਦੇ ਵੱਲੋਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਡੀਜੀਪੀ ਨੂੰ ਇਸ ਦੇ ਸੰਬੰਧੀ legalnotice ਭੇਜਿਆ ਗਿਆ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਸ ਗਾਣੇ ਦੇ ਬੋਲ ਯੂਥ ਨੂੰ ਮਰਡਰ ਵਾਲੇ ਪਾਸੇ ਲੈ ਕੇ ਜਾ ਰਹੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਭ ਦੇ ਵਿਚਾਲੇ ਹੁਣ ਗਾਇਕ Shree Brar ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਹੈਰਾਨ ਹੋ ਜਾਂਦਾ ਹਾਂ ਕਈ ਵਾਰ ਸੋਚ ਕੇ ਕਿ 1000 ਪਲੱਸ ਮੂਵੀਜ਼ ਨੇ, KGF, Pushpa, Baahubali and many more, ਪਰ ਕੋਈ ਪ੍ਰੋਬਲਮ ਨਹੀਂ। ਪੰਜਾਬ ਦੇ ਵਿੱਚ ਹਜ਼ਾਰਾਂ ਸੌਂਗਸ, ਮੂਵੀਜ਼ ਆਉਂਦੀਆਂ ਨੇ, ਵਾਇਲੈਂਸ ਆ ਜਿਨ੍ਹਾਂ ਦੇ ਵਿੱਚ, ਪਰ ਕੋਈ ਪ੍ਰੋਬਲਮ ਨਹੀਂ। ਸਾਰੇ ਇੰਡੀਆ ਦੇ ਵਿੱਚੋਂ ਇੱਕ Shree Brar ਹੀ ਹੈ ਜਿਸ ਤੇ ਹਰ ਇੱਕ ਬੰਦਾ ਇਲਜ਼ਾਮ ਲਗਾਉਣ ਤੁਰ ਪੈਂਦਾ ਹੈ। ਇੰਸਟਾਗ੍ਰਾਮ ਤੁਸੀਂ ਘਰ ਦੇ ਲੋਕਾਂ ਦੇ ਵਿੱਚ ਬੈਠ ਕੇ ਓਪਨ ਨਹੀਂ ਕਰ ਸਕਦੇ, ਇੰਨਾ ਜ਼ਿਆਦਾ ਗਾਲੀ ਗਲੋਚ ਚੱਲ ਰਿਹਾ ਹੈ। ਸਾਰੇ ਮੁਲਕ ਦੀਆਂ ਮੂਵੀਜ਼ ਅਤੇ ਸੌਂਗਸ ਇਕੱਠੇ ਹੀ ਡਿਲੀਟ ਮਾਰੋ ਤੇ ਲਾਅ ਬਣਾਓ ਸਭ ਲਈ ਇੱਕ, ਨਾ ਕਿ ਇੱਕ ਬੰਦੇ ਨੂੰ ਟਾਰਗੇਟ ਕਰੋ।